ਮਾਝੇ ਦੀ ਧਰਤੀ ਦੀ ਇੱਕ ਛੋਟੀ ਜਿਹੀ ਬੇਟੀ, ਜਿਹਨੂੰ ਬਹੁਤ ਸ਼ੌਂਕ ਹੈ ਘੋੜਿਆਂ ਦਾ। ਹਾਂਜੀ, ਤੁਸੀਂ ਵੇਖ ਰਹੇ ਹੋ Seerat Stud Farm ਦੀ ਇੱਕ ਨਵੀਂ ਵੀਡੀਓ, ਜਿਹਦੇ ਵਿੱਚ ਇੱਕ ਛੋਟੀ ਜਿਹੀ ਬੇਟੀ ਜਿਹਦਾ ਨਾਮ ਹੈ ਸੀਰਤ, ਉਹ ਅੱਜ ਆਪਣੇ ਨਵੇਂ ਘੋੜੇ ਡਾਲਰ ਦੇ ਨਾਲ ਖੜੀ ਹੈ ਤੇ ਆਪਾਂ ਨਵਾਂ ਵੀਡੀਓ ਸ਼ੂਟ ਕੀਤਾ ਹੈ Seerat Stud Farm ਦਾ। ਜੀ ਹਾਂ, ਤੁਸੀਂ ਮੇਰੇ ਨਾਲ ਪਹੁੰਚੋ ਜੀ ਵਾਹਗੇ ਬਾਰਡਰ ਤੇ। ਜੀ ਹਾਂ, ਵਾਹਗੇ ਅਟਾਰੀ ਬਾਰਡਰ ਦੇ ਕੋਲ ਪਿੰਡ ਹੈ ਜੀ ਰੋੜਾਂ ਵਾਲਾ ਖੁਰਦ, ਬਿਲਕੁਲ ਵਾਹਗੇ ਦੇ ਨਾਲ ਹੈ। ਉੱਥੇ ਆਪਾਂ ਪਹੁੰਚੇ ਸੀਗੇ, ਉੱਥੇ ਆਪਾਂ ਨਵਾਂ ਵੀਡੀਓ ਸ਼ੂਟ ਕੀਤਾ। ਛੋਟੇ ਛੋਟੇ ਬੱਚਿਆਂ ਦਾ ਸ਼ੌਂਕ ਹੈ। ਇਹ ਵੀਰਾ ਜੋ ਘੋੜੇ ਦੇ ਕੋਲ ਖੜਾ ਹੈ, ਤੁਸੀਂ ਦੇਖ ਰਹੇ ਹੋ, ਛੋਟੀ ਜਿਹੀ ਉਮਰ ਦੇ ਵਿੱਚ ਕਿੱਡਾ ਵੱਡਾ ਸਾਹਣ ਘੋੜਾ ਫੜਨਾ, ਉਹਦੇ ਨਾਲ ਖੜਨਾ ਤੇ ਵੀਡੀਓ ਸ਼ੂਟ ਕਰਾਉਣੀ ਬੜੀ ਹਿੰਮਤ ਦੀ ਗੱਲ ਹੈ। ਇਹ ਜੋ ਬੇਟੀ ਹੈ ਸੀਰਤ ਇਸ ਦਾ ਨਾਮ ਹੈ, ਇਹ ਉਸ ਦਾ ਭਰਾ ਹੈ। ਦੋਵੇਂ ਭੈਣ ਭਰਾਵਾਂ ਨੂੰ ਬਹੁਤ ਹੀ ਜ਼ਿਆਦਾ ਸ਼ੌਂਕ ਹੈ ਘੋੜਿਆਂ ਦਾ ਤੇ ਬਹੁਤ ਹੀ ਵਧੀਆ ਮਿਹਨਤ ਕਰ ਰਹੇ ਆ ਘੋੜਿਆਂ ਦੇ ਨਾਲ। ਇਸ ਫਾਰਮ ਤੇ ਦੋ ਘੋੜੇ ਨੇ ਜੀ, ਇੱਕ ਹੈ ਮਾਰਵਾੜੀ, ਇੱਕ ਹੈ ਨੁਕਰਾ। ਦੋਨੇ ਹੀ ਟੌਪ ਦੀ ਬਲੱਡ ਲਾਈਨ ਦੇ ਘੋੜੇ ਨੇ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਇਸ ਫਾਰਮ ਦੇ ਮਾਲਕ ਨਾਲ। ਮਾਲਕ ਦਾ ਨਾਮ ਹੈ ਜੀ ਬਾਊ ਪਹਿਲਵਾਨ। ਬਹੁਤ ਸ਼ੌਕੀਨ ਨੇ ਜੀ ਬਾਊ ਪਹਿਲਵਾਨ ਜੀ ਘੋੜਿਆਂ ਦੇ ਤੇ ਪੂਰੀ ਇੰਟਰਵਿਊ ਦੇ ਵਿੱਚ ਬਹੁਤ ਚੰਗੀਆਂ ਗੱਲਾਂ ਹੋਈਆਂ ਨੇ। ਘੋੜਿਆਂ ਦੀ ਮੇਟਿੰਗ ਫੀਸ, ਜਿਹੜੀ ਘੋੜੀਆਂ ਕ੍ਰਾਸ ਕਰਾਉਣ ਦੀ ਫੀਸ ਹੈ, ਉਹਦੇ ਬਾਰੇ ਵੀ ਖਾਸ ਤੌਰ ਤੇ ਚਰਚਾ ਕੀਤੀ ਗਈ ਹੈ ਤੇ ਦੋਨੇ ਘੋੜੇ ਸ਼ਾਨਦਾਰ ਨੇ। ਆਓ ਗੱਲਬਾਤ ਕਰਦੇ ਹਾਂ। ਜੁੜੇ ਰਹੋ ਮੇਰੇ ਪੇਜ Gurdev Photographics ਦੇ ਨਾਲ। ਹਰ ਦਿਨ ਹਰ ਰੋਜ਼ ਤੁਹਾਡੇ ਵਾਸਤੇ ਨਵੇਂ-ਨਵੇਂ ਵੀਡੀਓ ਲੈ ਕੇ ਆ ਰਹੇ ਹਾਂ, ਨਵੇਂ ਘੋੜਿਆਂ ਦੀ ਜਾਣਕਾਰੀ ਤੇ ਨਵੇਂ ਇੰਟਰਵਿਊ ਆ ਰਹੇ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਗੁਰਦੇਵ ਸਿੰਘ ਤੇ ਦੋਸਤੋ ਇੱਕ ਵਾਰ ਫੇਰ ਮੈਂ ਪਹੁੰਚਿਆ ਜੀ Seerat Stud Farm ਤੇ। ਜੀ ਹਾਂ, ਪਿਛਲੇ ਸਾਲ ਆਪਾਂ ਇੱਕ ਬਹੁਤ ਚੰਗੇ ਮਾਰਵਾੜੀ ਘੋੜੇ ਦੀ ਵੀਡੀਓ ਸ਼ੂਟ ਕੀਤੀ ਸੀ ਤੇ ਆਪਣੇ ਚੈਨਲ ਤੇ ਤੁਹਾਡੇ ਸਾਰੇ ਦੋਸਤਾਂ ਲਈ ਉਹ ਵੀਡੀਓ ਲੈ ਕੇ ਆਏ ਸਾਂ। ਮੇਰੇ ਕੋਲ ਬੈਠੇ ਨੇ ਜੀ ਬਾਊ ਪਹਿਲਵਾਨ ਜੀ। ਇਹਨਾਂ ਦੇ ਫਾਰਮ ਤੇ ਆਲੀਸ਼ਾਨ ਘੋੜੇ ਦਾ ਬੱਚਾ ਰੁਦਰਾਕਸ਼, ਜਿਸ ਦਾ ਪੁਰਾਣਾ ਨਾਮ ਸੀ, ਇਹਨਾਂ ਨੇ ਆਪਣੇ ਫਾਰਮ ਤੇ ਉਹਦਾ ਨਾਮ ਚੇਂਜ ਕਰਕੇ ਗੁਰਸ਼ਾਨ ਰੱਖਿਆ, ਪਰ ਫਿਰ ਵੀ ਉਸ ਘੋੜੇ ਨੂੰ ਰੁਦਰਾਕਸ਼ ਕਰਕੇ ਸਾਰੇ ਹੀ ਜਾਣਦੇ ਆ ਜੀ। ਡਾਇਰੈਕਟ ਆਲੀਸ਼ਾਨ ਦਾ ਬੱਚਾ ਹੈ ਤੇ ਰੋਹਿਤਗੜ੍ਹ ਜੰਮਿਆ ਹੈ। ਤੇ ਇਸ ਵੇਲੇ ਆਪਾਂ ਬੈਠੇ ਆ ਜੀ ਵਾਹਗੇ ਅਟਾਰੀ ਬਾਰਡਰ ਦੇ ਉੱਤੇ। ਇਹ ਪਿੰਡ ਹੈ ਜੀ ਰੋੜਾਂ ਵਾਲਾ ਖੁਰਦ, ਤੇ ਬਿਲਕੁਲ ਵਾਹਗੇ ਬਾਰਡਰ ਦੇ ਉੱਤੇ ਇਹ ਪਿੰਡ ਹੈ ਜੀ ਰੋੜਾਂ ਵਾਲਾ ਖੁਰਦ।
ਵਾਹਗੇ ਬਾਰਡਰ ਕੋਲ।
ਉੱਥੇ ਆਪਾਂ ਬੈਠੇ ਹਾਂ ਜੀ Seerat Stud Farm ਤੇ, ਆਪਣੇ ਕੋਲ ਬੈਠੇ ਨੇ ਜੀ ਬਾਊ ਪਹਿਲਵਾਨ ਜੀ। ਪਹਿਲਵਾਨ ਜੀ ਹੁਣਾਂ ਨੇ ਇਸ ਵਾਰ ਇੱਕ ਨਵਾਂ ਘੋੜਾ ਲੈ ਲਿਆ। ਜੀ ਹਾਂ, ਬਹੁਤ ਸਾਰੇ ਭਰਾਵਾਂ ਨੂੰ ਲਗਭਗ ਪਤਾ ਲੱਗ ਗਿਆ ਹੈ। ਜਿਨ੍ਹਾਂ ਨੂੰ ਨਹੀਂ ਪਤਾ ਲੱਗਾ ਉਹਨਾਂ ਵਾਸਤੇ ਇਹ ਵੀਡੀਓ ਲਿਆਂਦੀ ਹੈ। ਤੁਸੀਂ ਇਹ ਵੀਡੀਓ ਦੇਖਿਓ, ਗੱਲਬਾਤ ਕਰਦੇ ਹਾਂ ਤਾਂ ਤੁਹਾਨੂੰ ਪ੍ਰੋਪਰ ਜਾਣਕਾਰੀ, ਪ੍ਰੋਪਰ ਖਬਰ ਮਿਲੇਗੀ ਕਿ ਕਿਹੜਾ ਨਵਾਂ ਘੋੜਾ ਪਹਿਲਵਾਨ ਜੀ ਦੇ ਫਾਰਮ ਤੇ ਆ ਗਿਆ। ਤੇ ਆਓ ਮੁਲਾਕਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਪਹਿਲਵਾਨ ਜੀ।
ਸਤਿ ਸ਼੍ਰੀ ਅਕਾਲ ਗੁਰਦੇਵ ਵੀਰ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਵੀਰ ਦੇ ਫੇਰ ਆਪਾਂ ਦਰਸ਼ਨ ਕੀਤੇ। ਪਹਿਲਾਂ ਵੀ ਤੁਸੀਂ ਆਏ ਸੀ ਸਾਡੇ ਕੋਲ।
ਹਾਂਜੀ।
ਤੇ ਉਹ ਵੀ ਵੀਡੀਓ ਆਪਣੀ ਬਹੁਤ ਜ਼ਿਆਦੀ ਸਾਰੇ ਸੱਜਣ ਮਿੱਤਰਾਂ ਨੇ ਤੇ ਘੋੜ ਪ੍ਰੇਮੀਆਂ ਨੇ ਬਹੁਤ ਜ਼ਿਆਦਾ ਪਿਆਰ ਕੀਤਾ ਸੀ ਉਸ ਵੀਡੀਓ ਨੂੰ ਵੀ।
ਤੇ ਪਹਿਲਾਂ ਤਾਂ ਮੈਂ ਸਾਰੇ ਹੀ ਘੋੜ ਪ੍ਰੇਮੀਆਂ ਨੂੰ, ਸਾਰਿਆਂ ਨੂੰ, ਵੀਰਾਂ ਨੂੰ, ਛੋਟੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਜੀ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਗੁਰਦੇਵ ਵੀਰ ਜੀ।
ਬਿਲਕੁਲ ਜੀ ਪਹਿਲਵਾਨ ਜੀ, ਤੁਸੀਂ ਬਹੁਤ ਵਧੀਆ ਘੋੜਾ ਪਾਲਕ ਹੋ, ਬੜਾ ਚੰਗੇ ਘੋੜਾ ਪ੍ਰੇਮੀ ਹੋ।
ਹਾਂਜੀ।
ਬਾਊ ਪਹਿਲਵਾਨ ਜੀ, ਬਹੁਤ ਵਧੀਆ ਲੱਗਦਾ ਜੀ ਜਦੋਂ ਵੀ ਤੁਹਾਡੇ ਫਾਰਮ ਤੇ ਆਈਦਾ, ਤੁਹਾਡਾ ਪਿਆਰ ਜੋ ਘੋੜਿਆਂ ਦੇ ਨਾਲ ਹੈ ਉਹਨੂੰ ਵੇਖੀਦਾ, ਬੜੀ ਮਨ ਨੂੰ ਖੁਸ਼ੀ ਹੁੰਦੀ ਹੈ।
ਬਿਲਕੁਲ।
ਤੇ ਤੁਸੀਂ ਪਿਛਲੀ ਵੀ ਇੰਟਰਵਿਊ 'ਚ ਸਾਰੀ ਡਿਟੇਲ ਆਪਣੀ ਦੱਸੀ ਸੀ ਕਿ ਕਿਵੇਂ ਤੁਸੀਂ ਸ਼ੁਰੂਆਤ ਕੀਤੀ, ਤੇ ਅੱਜ ਆਪਾਂ ਗੱਲ ਕਰਾਂਗੇ ਜੀ ਨਵੇਂ ਘੋੜੇ ਬਾਰੇ ਕਿ ਤੁਸੀਂ ਨਵਾਂ ਘੋੜਾ ਲਿਆ ਤੇ ਪਹਿਲਾ ਘੋੜਾ ਮਾਰਵਾੜੀ ਸੀ, ਹੁਣ ਤੁਸੀਂ ਨੁਕਰਾ ਲੈ ਲਿਆ।
ਬਿਲਕੁਲ ਜੀ।
ਨੁਕਰਾ ਘੋੜਾ ਲੈਣ ਬਾਰੇ ਕਿਵੇਂ ਤੁਸੀਂ ਸੋਚਿਆ ਤੇ ਕਿੱਥੋਂ ਲਿਆ, ਕੀ ਇਹਦੀ ਡਿਟੇਲ ਹੈ, ਸਾਰਾ ਕੁਝ ਹੀ ਦੱਸ ਦਿਓ।
ਨੁਕਰਾ ਘੋੜਾ, ਚਲੋ ਮਾਰਵਾੜੀ ਘੋੜੇ ਭਾਜੀ ਉਹ ਆਪਣੇ ਥਾਂ ਵਾ।
ਹਾਂਜੀ,
ਤੇ ਨੁਕਰਿਆਂ ਦਾ ਕਰੇਜ਼ ਜਿਹੜਾ ਵਾ ਸਾਡੇ ਮਾਝੇ ਏਰੀਏ 'ਚ ਬਹੁਤ ਹੀ ਜ਼ਿਆਦਾ ਵਾ ਜੀ।
ਹਾਂਜੀ।
ਤੇ ਮੈਂ ਨਹੀਂ ਕਹਿੰਦਾ ਕਿ ਮਾਰਵਾੜੀ, ਜਿਹੜੇ ਮਾਰਵਾੜੀ ਉਹ ਆਪਣੇ ਥਾਂ ਭਾਜੀ, ਜਿਹੜੇ ਨੁਕਰਿਆਂ ਦਾ ਕਰੇਜ਼ ਆਪਣੇ ਥਾਂ ਵਾ।
ਆਪਣੇ ਥਾਂ ਜੀ।
ਦੋਵੇਂ ਹੀ ਲਾਈਨਾਂ ਬਹੁਤ ਵਧੀਆ ਵਾ।
ਜੀ।
ਜਿਹਦਾ ਕਿਸੇ ਨੂੰ ਪਿਆਰ ਪੈ ਜਾਂਦਾ ਭਾਜੀ ਤੇ ਉਹੀ ਹੀ ਮੰਨ ਲਓ ਵਧੀਆ ਮਨ ਨੂੰ ਲੱਗਣ ਵਾਲੀ ਚੀਜ਼ ਹੈ ਜੀ।
ਮਾਰਵਾੜੀ ਘੋੜਿਆਂ ਦੇ ਵਿੱਚ ਸਭ ਤੋਂ ਟੌਪ ਦੀ ਬਲੱਡ ਲਾਈਨ ਜੋ ਪੰਜਾਬ ਤੇ ਇੰਡੀਆ 'ਚ ਚੱਲ ਰਹੀ ਆ ਆਲੀਸ਼ਾਨ ਦੀ। ਬਿਲਕੁਲ। ਆਪਣੇ ਵਾਲਾ ਘੋੜਾ ਰੁਦਰਾਕਸ਼ ਡਾਇਰੈਕਟ ਆਲੀਸ਼ਾਨ ਦਾ।
ਡਾਇਰੈਕਟ ਆਲੀਸ਼ਾਨ ਦਾ ਜੀ।
ਲੈਜੈਂਡ ਘੋੜੇ ਦਾ ਵੱਡਾ ਘੋੜਾ ਆ ਗਿਆ ਜੀ ਇਹ ਵੀ।
ਬਿਲਕੁਲ, ਬਿਲਕੁਲ ਜੀ।
ਤੇ ਜਿਹੜਾ ਨੁਕਰਾ ਲਿਆ, ਇਹਦੇ ਬਾਰੇ ਹੁਣ ਆਪ ਹੀ ਦੱਸੋ।
ਜਿਹੜਾ ਚਲੋ ਨੁਕਰਾ ਘੋੜਾ ਵੀ ਭਾਜੀ ਤੁਸੀਂ ਨਾਂ ਤਾਂ ਸੁਣਿਆ ਹੀ ਆ ਸਮੁੰਦਰ ਦਾ ਜੀ।
ਬਿਲਕੁਲ, ਉਹੀ ਗੱਲ ਆ ਗਈ, ਨੁਕਰਿਆਂ ਦਾ ਜਿਹੜਾ ਲੈਜੈਂਡ ਆ, ਨੁਕਰਿਆਂ ਦੀ ਲਾਈਨ 'ਚ ਜਿਹੜਾ ਆਲੀਸ਼ਾਨ ਆ।
ਫਿਰ ਇਹ ਡਾਇਰੈਕਟ ਪੁੱਤ ਹੈ ਜੀ।
ਕਿਆ ਬਾਤ ਹੈ ਜੀ, ਸਮੁੰਦਰ ਦਾ ਡਾਇਰੈਕਟ ਬੱਚਾ।
ਬਿਲਕੁਲ, ਇਹਦਾ ਨਾਂ ਆਪਾਂ ਡਾਲਰ ਰੱਖਿਆ ਜੀ।
ਡਾਲਰ।
ਪਹਿਲਾਂ ਤਾਂ ਇਹਦਾ ਨਾਂ ਕੋਈ ਨਹੀਂ ਸੀ, ਉਹਨਾਂ ਵੀਰਾਂ ਨੇ ਰੱਖਿਆ, ਪਰ ਆਪਾਂ ਇਹਦਾ ਨਾਂ ਡਾਲਰ ਰੱਖਿਆ ਜੀ।
ਵਾਹ।
ਤੇ ਇਹ ਚੇਤਕ ਘੱਲਾਂ ਵਾਲੀ ਦੀ ਜਿਹੜੀ ਮਾਂ ਨਾ, ਉਹਦੀ ਧੀ ਦਾ ਪੁੱਤ ਹੈ ਜੀ।
ਠੀਕ ਹੈ।
ਦੋਵੇਂ ਲਾਈਨਾਂ ਟੌਪ ਦੀਆਂ ਵਾ।
ਕਿਆ ਬਾਤ ਹੈ।
ਹਾਈਟ ਇਹਦੀ 68 ਹੈ ਜੀ।
ਵਾਹ।
ਤੇ ਉਮਰ ਇਹਦੀ ਆ ਸਿਰਫ ਅਜੇ 4 ਸਾਲ ਹੋਈ ਆ। ਅਜੇ ਮੰਨ ਲਓ ਕਿ ਸਮਝ ਲਓ ਕਿ ਆਪਾਂ ਵੱਡਾ ਘੋੜਾ ਨਹੀਂ ਕਹਿ ਸਕਦੇ, ਅਜੇ 5 ਸਾਲਾਂ 'ਚ ਵਧੂਗਾ ਜੀ।
ਹਜੇ ਪੰਜਾਰੇ ਲੱਗਾ।
ਲੱਗਾ ਜੀ।
ਹਜੇ ਜਵਾਨ ਹੋਣ ਵੱਲ ਨੂੰ ਜਾ ਰਿਹਾ।
ਅਜੇ ਤੇ ਨਿਆਣਪਣ ਹੈ ਇਹਦੇ 'ਚ ਜੀ।
ਨਿਆਣਪਣ ਹਜੇ ਜਾ ਰਿਹਾ। ਪਰ ਆਪਾਂ ਘੋੜਾ ਵੇਖਿਆ ਜੀ ਦੋਸਤੋ, ਨਵਾਂ ਘੋੜਾ ਬਾਈ ਹੁਣਾਂ ਨੇ ਲਿਆ ਵਾ ਡਾਲਰ। ਇਸ ਘੋੜੇ ਦੀ ਖੂਬਸੂਰਤੀ, ਬਣਤਰ, ਨਾਲ ਨਾਲ ਮੈਂ ਝਲਕ ਤੁਹਾਨੂੰ ਸਕਰੀਨ ਤੇ ਦਿਖਾ ਦੇਣੀ ਹੈ। ਘੋੜੇ ਦੀ ਲੰਬਾਈ, ਘੋੜੇ ਦੀ ਉਚਾਈ, ਹਾਈਟ, ਗਰਦਨ ਡਿੱਟੋ ਆਪਣੇ ਪਿਓ ਵਰਗਾ, ਸਮੁੰਦਰ ਵਰਗਾ। ਜਿਹੜੇ ਵੀ ਭਰਾ ਸਮੁੰਦਰ ਘੋੜੇ ਨੂੰ ਜਾਂ ਸਮੁੰਦਰ ਦੀ ਲਾਈਨ ਨੂੰ ਪਸੰਦ ਕਰਦੇ ਆ, ਉਹਨਾਂ ਨੇ ਆਹ ਵੀਡੀਓ ਵੇਖ ਕੇ ਆਪ ਹੀ ਕਹਿ ਦੇਣਾ ਕਿ ਇਹ ਡਿੱਟੋ ਹੀ ਸਮੁੰਦਰ ਵਰਗਾ। ਐਡਾ ਸੋਹਣਾ ਮਜ਼ਬੂਤ ਪੁੱਠਾ, ਚੰਗੀ ਮੋਟੀ ਲੱਤ, ਚੰਗੇ ਸੋਹਣੇ ਸੁੰਬ, ਗਰਦਨ ਦੀ ਲੰਬਾਈ ਬਹੁਤ ਸੋਹਣੀ ਹੈ, ਸਰੀਰ ਦੀ ਚਮਕ, ਵਾਲਾਂ ਦੀ ਚਮਕ ਤਾਂ ਬਿਲਕੁਲ ਵੱਖਰੀ ਹੈ। ਨਾਲ ਨਾਲ ਤੁਹਾਨੂੰ ਸ਼ਾਟ ਦਿਖਾ ਦਿੰਦੇ ਹਾਂ, ਨਾਲ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿ ਬਾਊ ਪਹਿਲਵਾਨ ਜੀ ਦੇ ਫਾਰਮ Seerat Stud Farm ਤੇ ਨਵਾਂ ਨੁਕਰਾ ਘੋੜਾ ਆਇਆ ਜੀ, ਸਮੁੰਦਰ ਘੋੜੇ ਦਾ ਬੱਚਾ, ਨਾਮ ਹੈ ਡਾਲਰ। ਇਹ ਆਪਾਂ ਕਦੋਂ ਖਰੀਦਿਆ ਜੀ, ਕਿੰਨਾ ਸਮਾਂ ਹੋ ਗਿਆ?
ਇਹ ਭਾਜੀ ਆਪਾਂ ਨੂੰ ਕਰੀਬ ਕੋਈ 4 ਕੁ ਮਹੀਨੇ ਹੋਏ ਆ ਜੀ ਆਪਣੇ ਕੋਲ ਆਏ ਨੂੰ।
ਤੇ ਮੈਂ ਇੱਕ ਵੀਡੀਓ ਉੱਦਾਂ ਕਰਵਾਈ ਸੀ ਸੁਖਵੀਰ ਤੋਂ।
ਹਾਂਜੀ।
ਤੇ ਉਹ ਵੀਡੀਓ ਚਲੋ ਵਧੀਆ ਆਪਾਂ ਨੂੰ ਰਿਸਪੌਂਸ ਆਇਆ ਵਾ।
ਜੀ।
ਤੇ ਪਹਿਲੋਂ ਇਹ ਵੀਡੀਓ ਦੇ ਵਿੱਚ ਘੋੜਾ ਨਹੀਂ ਸੀ ਆਇਆ ਜੀ, ਉਹਨਾਂ ਵੀਰਾਂ ਨੇ ਨਹੀਂ ਸੀ ਪਾਇਆ। ਇਹ ਆਪਾਂ ਆਣ ਕੇ ਪਹਿਲੀ ਵੀਡੀਓ ਸੁੱਖ ਕੋ ਕਰਾਈ ਸੀ।
ਅੱਛਾ ਅੱਛਾ, ਉਹਨੂੰ ਪਹਿਲੋਂ ਜਦੋਂ ਘੋੜਾ ਪਹਿਲੇ ਫਾਰਮ ਤੇ ਸੀ, ਉਹ ਕਦੀ ਕੋਈ ਵੀਡੀਓ ਉਹਨਾਂ ਨੇ ਕਰਾਈ ਨਹੀਂ?
ਉਹਨਾਂ ਵੀਡੀਓ ਨਹੀਂ ਕਰਾਈ ਸੀ ਉਹਨਾਂ ਜੀ।
ਇਹ ਘੋੜਾ ਜਦੋਂ ਤੁਹਾਡੇ ਫਾਰਮ ਤੇ ਆ, ਤੁਸੀਂ ਫਿਰ ਇਹਨੂੰ ਸੋਸ਼ਲ ਮੀਡੀਆ ਤੇ ਲਿਆਂਦਾ?
ਹਾਂ ਬਿਲਕੁਲ, ਸੋਸ਼ਲ ਮੀਡੀਆ 'ਤੇ ਲਿਆਂਦਾ ਵਾ। ਬਾਕੀ ਇਹਦਾ ਚੰਬੀਆਂ ਤੇ ਵੀ ਰਿਜ਼ਲਟ ਬਹੁਤ ਵਧੀਆ ਆਇਆ ਜੀ, ਤੇ ਨੁਕਰੀਆਂ ਤੇ ਵੀ ਆਇਆ ਜੀ।
ਜੀ ਜੀ,
ਇੱਕ ਨੀਲੀ ਘੋੜੀ ਨੇ ਬੱਚਾ ਦਿੱਤਾ, ਬਹੁਤ ਸੋਹਣੇ, ਮਤਲਬ ਹੱਡਾਂ ਪੈਰਾਂ ਦੇ ਖੁੱਲੇ ਬੱਚੇ ਪੈਦਾ, ਸਪੋਰਟਸ ਲਾਈਟ ਬੱਚੇ ਇਹਦੇ ਪੈਦਾ ਕਰਨ ਦੇ ਆ ਵਾ।
ਉਹ ਵੈਰੀ ਗੁੱਡ,
ਤੇ ਤੁਹਾਨੂੰ ਵਿੱਚ ਵਿਖਾਵਾਂਗੇ ਫੋਟੋਆਂ ਬੱਚਿਆਂ ਦੀਆਂ ਵੀ। ਚੰਬੀ ਦੇ ਤੇ ਬਹੁਤ ਸੋਹਣਾ ਮਤਲਬ ਬੱਚੀ ਵਛੇਰੀ ਇੱਕ ਪੈਦਾ ਕੀਤੀ ਹੈ, ਬਹੁਤ ਹੀ ਹੱਡ ਪੈਰਾਂ ਦੀ ਖੁੱਲੀ ਹੈ ਜੀ।
ਵਾਹ।
ਹਾਂਜੀ,
ਵੇਖੋ ਜੀ, ਸਮੁੰਦਰ ਲਾਈਨ ਕਿਉਂ ਮਸ਼ਹੂਰ ਹੋਈ ਜਾਂ ਲੋਕ ਸਮੁੰਦਰ ਘੋੜੇ ਨੂੰ ਜਾਂ ਉਹਦੇ ਬੱਚਿਆਂ ਨੂੰ ਕਿਉਂ ਪਸੰਦ ਕਰਦੇ ਆ, ਕਿ ਸਰੀਰ ਦੇ ਨਾ ਖੁੱਲੇ ਆਉਂਦੇ ਆ, ਅੰਗ ਪੈਰ ਮਜ਼ਬੂਤ।
ਖੁੱਲੇ ਆਉਂਦੇ ਜੀ। ਨਹੀਂ, ਮਾਂ ਵਾਲੇ ਬੰਨਿਓ ਵੀ ਫਿਰ ਮਤਲਬ ਮਜ਼ਬੂਤੀ ਆ ਗਈ ਨਾ, ਚੇਤਕ ਘੱਲਾਂ ਵਾਲੇ ਤੁਹਾਨੂੰ ਪਤਾ ਜੀ।
ਇਹ ਮਾਂ ਵੀ ਬਹੁਤ ਚੰਗੀ ਆ ਜੀ, ਮਾਂ ਵੀ ਬਹੁਤ ਚੰਗਾ, ਸਮੁੰਦਰ ਵੀ।
ਹਾਂ, ਮਤਲਬ ਜਿੱਥੇ ਚੇਤਕ ਘੱਲਾਂ ਵਾਲਾ ਪੈਦਾ ਹੋਇਆ ਨਾ ਜੀ, ਉਹਨਾਂ ਘਰ ਹੀ ਪੈਦਾ ਹੋਇਆ ਜੀ।
ਹਾਂਜੀ। ਅੱਛਾ, ਇਹ ਜਿੱਥੇ ਚੇਤਨ ਘੱਲਾਂ ਵਾਲਾ ਪੈਦਾ ਹੋਇਆ ਉੱਥੇ ਹੀ ਇਹ ਪੈਦਾ ਹੋਇਆ,
ਹਾਂਜੀ, ਉੱਥੇ ਉਹਨਾਂ ਘਰਾਂ ਜੀ, ਮਤਲਬ ਉਸੇ ਘਰ ਪੈਦਾ ਹੋਇਆ ਵਾ।
ਉੱਥੇ ਘਰ ਪੈਦਾ ਹੋਇਆ,
ਜਿਹੜੀ ਚੇਤਕ ਘੱਲਾਂ ਵਾਲੇ ਦੀ ਮਾਂ ਵਾ ਨਾ, ਉਹਦੀ ਧੀ ਦਾ ਪੁੱਤ ਆ।
ਉਹਦੀ ਧੀ ਦਾ ਪੁੱਤ ਆ।
ਬਿਲਕੁਲ ਬਿਲਕੁਲ ਜੀ।
ਉਹ ਵੀ ਲਾਈਨ ਬੜੀ ਵਧੀਆ ਆ ਗਈ ਤੇ ਇਧਰੋਂ ਪਿਓ ਵੱਲੋਂ ਮਾਂ ਵੱਲੋਂ ਦੋਵੇਂ ਟੌਪ
ਆਪਣੇ ਮਤਲਬ ਰਿਸ਼ਤੇਦਾਰ ਬੰਦੇ ਦੀ, ਮੇਰਾ ਉਸਤਾਦ ਆ ਕਬੂਤਰਾਂ ਦਾ, ਮੰਨ ਲਓ ਉਸਤਾਦ ਹੀ ਕਿੰਨਾ ਵਾ, ਸਰਦਾਰ ਮੱਘਰ ਸਿੰਘ।
ਜੀ। ਹਾਂਜੀ।
ਇੱਕ ਤੁਸੀਂ ਬਾਬੇ ਰਾਜਿਆਂ ਦਾ ਨਾਂ ਸੁਣਿਆ ਹੋਣਾ ਜੀ, ਉਹਨਾਂ ਦੇ ਹੱਥੀਂ ਮਲਾਈ ਘੋੜੀ ਹੈ ਜੀ।
ਦੇਖੋ ਘੋੜਾ ਅਸਲ 'ਚ ਜਿਹੜਾ ਕਹਿੰਦੇ ਨਾ ਵੀ ਖਾਨਦਾਨੀ ਚੀਜ਼ ਹੋਵੇ, ਉਹ ਉਹਨੂੰ ਵੇਖ ਕੇ ਪਤਾ ਲੱਗ ਜਾਂਦਾ।
ਬਿਲਕੁਲ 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 ਜੀ,
ਘੋੜਾ ਦੇ ਆਪਦੇ ਮੂੰਹੋਂ ਆਪਦੀ ਬਣਤਰ ਤੋਂ ਹੀ ਦੱਸਦਾ ਕਿ ਮੈਂ ਕੀ ਚੀਜ਼ ਆ।
ਬਿਲਕੁਲ ਬਿਲਕੁਲ ਜੀ।
ਤੇ ਬਹੁਤ ਖੂਬਸੂਰਤੀ ਆ, ਬਹੁਤ ਵੱਡਾਪਨ। ਫਿਰ ਘੋੜੇ ਦੀ ਸ਼ਰਾਫਤ ਜਿਹੜੀ ਵੇਖੀ ਆ ਨਾ, ਉਹ ਮੈਨੂੰ ਬੜਾ ਮਜ਼ਾ ਆਇਆ
ਨਹੀਂ, ਆਪਣਾ ਸ਼ੌਂਕ ਸੀ। ਬਿਲਕੁਲ ਬਿਲਕੁਲ। ਤੁਸੀਂ ਵੇਖੋ ਮਾਰਵਾੜੀ ਘੋੜਾ ਤੇ ਇਸ ਚ ਨੁਕਰੇ ਚ ਮੈਂ ਤੁਸੀਂ ਵੇਖੋ, ਨਹੀਂ ਤੇ ਮੇਰਾ ਨੁਕਰਾ ਘੋੜਾ ਨਾ ਆਪਣੇ ਆਪ ਨੂੰ ਵਿਖਾਉਂਦਾ ਕਿ ਮੈਂ ਹੈਗਾ ਵਾਂ।
ਜੀ। ਬਹੁਤ ਅਗਰੈਸਿਵ ਹੁੰਦੇ ਨੇ।
ਤੇ ਵੇਖੋ ਬੱਚਾ ਮੇਰਾ ਫੜਿਆ ਵਾ, ਬੱਚਿਆਂ ਨੇ ਵੀ ਮੈਨੂੰ ਕੋਈ ਨਹੀਂ ਹੈਗਾ, ਅਗਲੇ ਬੰਨੇ ਪਿਆਰ ਕਰੂਗਾ, ਮਤਲਬ ਬਹੁਤ ਧੀਰਾ ਉਹ ਜਾਨਵਰ ਆ ਇਹ।
ਆਪਾਂ ਦੇਖਿਆ ਜੀ, ਤੁਹਾਡੀ ਬੇਟੀ ਹੈ ਸੀਰਤ, ਉਹ ਪਿਛਲੀ ਵਾਰ ਵੀ ਜਦੋਂ ਰੁਦਰਾਕਸ਼ ਦਾ ਸ਼ੂਟ ਕੀਤਾ ਸੀ ਉਦੋਂ ਵੀ ਬੱਚੇ ਨੇ ਨਾਲ ਸ਼ੂਟ ਕਰਵਾਇਆ।
ਹਾਂਜੀ ਹਾਂਜੀ,
ਤੇ ਮਾਰਵਾੜੀ ਘੋੜਾ ਵੀ ਬੜਾ ਸ਼ਰੀਫ, ਬੜਾ ਠੰਡਾ ਹੈ, ਉਹ ਵੀ ਕੋਈ ਸ਼ੈਤਾਨੀ ਕੋਈ ਹਰਕਤ ਗਲਤ ਨਹੀਂ ਕਰਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਨਹੀਂ, ਉਹ ਵੀ ਘੋੜੇ ਦੇ ਆਪਣੇ ਕੋਲ ਮੰਨ ਲਓ ਪਿੱਛੇ ਵੀ ਰਿਜ਼ਲਟ ਬਹੁਤ ਚੰਗੇ ਆਏ ਜੀ।
ਹਾਂਜੀ
ਤੇ ਉਹ ਘੋੜਾ ਵਾ, ਮਤਲਬ ਨਾਂ ਉਹਦਾ ਰੁਦਰਾਕਸ਼ ਆ, ਤੇ ਬਾਪ ਉਹਦਾ ਆਲੀਸ਼ਾਨ ਆ, ਤੇ ਮਾਂ ਦੀ ਫੂਲਮਲ ਲੈਣ ਦੀ ਆ, ਤੇ ਹਾਈਟ ਉਹਦੀ 63 ਪਲੱਸ ਆ।
ਜੀ ਜੀ, ਵਾਹ।
ਤੇ ਘੋੜੇ ਦੇ ਉਹਦੇ ਰਿਜ਼ਲਟ ਤਾਂ ਮਤਲਬ ਬਾਏ ਕਮਾਲ ਹੀ ਆਏ ਆ ਜੀ।
ਨਹੀਂ ਖਾਨਦਾਨ
ਮਤਲਬ ਚੰਬੀਆਂ ਤੇ ਨੀਲੀਆਂ ਤੇ ਮਤਲਬ ਏਡੇ ਸੋਹਣੇ ਬੱਚੇ ਪੈਦਾ ਕੀਤੇ ਆ ਜੀ।
ਮਾਰਵਾੜੀ ਬੱਚੇ,
ਮਤਲਬ ਮਾਰਵਾੜੀ ਬੱਚੇ ਉਹਨੇ, ਮਤਲਬ ਮੱਥੇ ਪਟਾ, ਦੋ ਪੈਰ ਚਿੱਟੇ, ਇੱਕ ਪੈਰ ਚਿੱਟਾ, ਮੱਥੇ ਪਟਾ, ਮਤਲਬ ਬਹੁਤ ਸੋਹਣੇ, ਮਤਲਬ ਕੰਨ ਕੁੰਨ ਬੜੇ ਵਧੀਆ ਪੈਦਾ ਕੀਤੇ ਜੀ ਬੱਚੇ ਉਹਨੇ।
ਕਿਆ ਬਾਤ ਹੈ ਜੀ, ਉਹਦੇ ਰਿਜ਼ਲਟ ਵੀ ਟੌਪ ਆ। ਤੇ ਤੁਸੀਂ ਦੱਸਿਆ ਵੀ ਆਪਣੇ ਨੁਕਰੇ ਨੇ ਵੀ ਬੱਚੇ ਚੰਗੇ ਦਿੱਤੇ ਆ ਜੀ।
ਮਤਲਬ ਪੂਰੇ ਟੌਪ ਆ ਜੀ। ਨੁਕਰੇ ਦੇ ਵੀ ਇਹਦੇ 8-10 ਰਿਜ਼ਲਟ ਆ ਗਏ ਆ ਜੀ, ਬਹੁਤ ਚੰਗੇ ਰਿਜ਼ਲਟ ਆਏ ਜੀ।
ਬਿਲਕੁਲ ਬਿਲਕੁਲ। ਬਾਕੀ ਤੁਸੀਂ ਜਦੋਂ ਵੀ ਭਲਵਾਨ ਜੀ ਚੀਜ਼ ਲੱਭ ਕੇ ਲਿਆਉਂਦੇ ਹੋ, ਕੁਝ ਵੱਖਰੀ ਲਿਆਉਂਦੇ ਹੋ।
ਹਾਂਜੀ ਹਾਂਜੀ
ਜਦੋਂ ਘੋੜਾ ਆਪਾਂ ਵੇਖਿਆ, ਮੈਂ ਉਹ ਗੱਲ ਕਰ ਹੀ ਰਿਹਾ ਸੀ ਕਿ ਬੜਾ ਸ਼ਰੀਫ। ਹੁਣ ਅੱਜ ਡਾਲਰ ਨੂੰ ਦੇਖਿਆ, ਇਹਨੂੰ ਵਿਚਾਰੇ ਨੂੰ ਕੋਈ ਪਤਾ ਨਹੀਂ ਕਿ ਮੈਂ ਕੋਈ ਸ਼ੈਤਾਨੀ ਕੋਈ ਉਹੋ ਜਿਹੀ ਕਰਨੀ ਹੈ ਜਾਂ ਲੱਤ ਮਾਰਨੀ, ਪਰ ਘੋੜੇ ਦੇ ਵਿੱਚ ਜੋਸ਼ ਪੂਰਾ, ਅਗਰੈਸ਼ਨ ਪੂਰਾ।
ਹਾਂਜੀ,
ਹੁਣ ਜਦੋਂ ਆਪਾਂ ਖੁੱਲਾ ਛੱਡਿਆ ਇਹਨੂੰ, ਉਹ ਵੀ ਸ਼ਾਰਟ ਸਵਾਦ ਆ ਗਿਆ ਵੇਖ ਕੇ ਘੋੜੇ ਨੂੰ, ਬੜਾ ਸ਼ਰੀਫ ਘੋੜਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਪਰ ਜਦੋਂ ਉਹਨੂੰ ਥੱਲੇ ਆਪਾਂ ਰਿੰਗ 'ਚ ਛੱਡਿਆ, ਘੋੜੇ ਨੇ ਭੱਜਿਆ, ਉਹਨੇ ਆਪਣੀ ਗਰਦਨ ਦਿਖਾਈ, ਪੂਛ ਚੁੱਕੀ ਹੋਈ ਸੀ, ਬੜੇ ਸੋਹਣੇ ਪੈਰ ਚੁੱਕ ਚੁੱਕ ਰੱਖਦਾ ਸੀ, ਸਵਾਦ ਆ ਗਿਆ ਜਿਵੇਂ ਮੋਰ ਪੈਲਾਂ ਪਾਉਂਦਾ।
ਬਿਲਕੁਲ ਜੀ, ਬਿਲਕੁਲ ਜੀ। ਮੰਨ ਲਓ ਤੁਹਾਨੂੰ ਪਤਾ ਛੱਡ ਕੇ ਵੇਖੋ, ਆਪਾਂ ਸ਼ੋਲਡਰ ਲਾਇਆ ਇਹਦਾ ਜੀ, ਤੇ ਮੈਂ ਗਿਆ ਕੋਲ ਵੇਲੇ ਉਸ ਵੇਲੇ ਫੇਰ ਸ਼ੋਲਡਰ ਨਹੀਂ ਦੀ ਨਹੀਂ ਪਾਉਣ ਦਿੰਦੇ ਜੀ।
ਸ਼ੋ ਹਲਟਰ ਲਾਤਾ, ਫੇਰ ਉਹਨੂੰ ਫੜ ਲਿਆ।
ਮਤਲਬ ਆਪਾਂ ਇਹਨੂੰ ਕਹਿੰਦੇ ਖਲੋ ਜਾ, ਖਲੋਂਦਾ ਸੀ।
ਆਵਾਜ਼ ਦਿੱਤੀ, ਘੋੜਾ ਖਲੋ ਗਿਆ, ਆਵਾਜ਼ ਦਿੱਤੀ, ਭੱਜ ਪਿਆ।
ਹਾਂ, ਮੈਂ ਐਕਚੁਅਲੀ ਮਤਲਬ ਨਾਈਟ ਜਦੋਂ ਡਿਊਟੀ ਤੋਂ ਵੀ ਆਉਂਦਾ ਨਾ, ਤੇ ਮੈਂ ਇਹਨੂੰ ਆਵਾਜ਼ ਮਾਰਨੀ ਆ, ਡਾਲਰ ਕਹਿਣਾ ਵਾ, ਇਹਨੇ ਮੇਰੇ ਕੋਲ ਭੱਜ ਕੇ ਆਉਣਾ ਵਾ, ਮੇਰੇ ਇਹਨੇ ਹੱਥ ਪੈਰ ਚੁੰਮਣੇ ਆ।
ਤੇ ਬੜਾ ਸਮਝਦਾਰ ਤੇ ਬੜਾ ਚੰਗਾ ਘੋੜਾ ਜੀ। ਵਾਹ,
ਮਤਲਬ ਇੰਨਾ ਮਤਲਬ ਲਗਾਵ ਉਹ ਪਿਆਰ ਹੈ। ਮਤਲਬ ਘੋੜਾ ਇੱਕ ਘੋੜੇ ਹੁੰਦੇ ਵੱਖਰੀ ਚੀਜ਼, ਪਰ ਮੰਨ ਲਓ ਇਹਦਾ ਲਗਾਅ ਬੜਾ ਵਾ, ਮਤਲਬ ਇੰਨਾ ਠੰਡਾ ਵਾ, ਇੰਨਾ ਪਿਆਰ।
ਲਗਾਓ ਲਗਾ ਪੜ ਮਾਲਕ ਨੂੰ ਬਹੁਤ ਪਿਆਰ ਕਰਦਾ,
ਵੇਖੋ ਆਪਾਂ ਜੇ ਇਹਨਾਂ ਨੂੰ ਪਿਆਰ ਕਰਾਂਗੇ ਨਾ, ਆਪਾਂ ਨੂੰ ਇਹ ਪਿਆਰ ਕਰਨਗੇ।
ਪਿਆਰ ਕਰਦੇ ਜੀ।
ਤੇ ਜੇ ਆਪਾਂ ਇਹਨਾਂ ਨੂੰ ਵੇਖਣਾ ਹੀ ਨਹੀਂ ਆ ਭਾਜੀ, ਤੇ ਆਪਾਂ ਇਹ ਥੋੜਾ ਕਹਿਣਾ ਕਿ ਆਪਾਂ ਸ਼ੌਂਕ ਨੂੰ ਬੰਨੇ ਆ ਤੇ ਫੋਟੋਆਂ ਖਿਚਾ ਲਈਆਂ, ਉਹ ਨਹੀਂ, ਆਪਾਂ ਇਹਨਾਂ ਦੀ ਸੇਵਾ ਕਰਨੀ ਪੈਣੀ ਆ।
ਹੂੰ ਹੂੰ ਹਾਂਜੀ। ਹੂੰ
ਦੋ ਟਾਈਮ ਇਹਨੂੰ ਖਰਕਣਾ ਮਾਰਨਾ ਹੀ ਪੈਣਾ।
ਮਾਰਨਾ ਪੈਣਾ।
ਠੀਕ ਹੈ ਜੀ। ਜੇ ਆਖਾਂ ਕਿ ਬੱਝਾ ਤੇ ਬੱਝਾ ਹੀ ਰਵੇ, ਲੱਤਾਂ ਉਹਨਾਂ ਦੇ ਬਾਹਰ ਨਹੀਂ ਖੜਨਾ, ਤੇ ਘੋੜੇ ਨਾ ਅੱਕਦਾ।
ਕਈ ਸੱਜਣ ਸ਼ੌਂਕ ਨਾਲ ਘੋੜਾ ਲੈ ਤੇ ਆਉਂਦੇ ਆ, ਪਰ ਉਹਨਾਂ ਕੋਲ ਟਾਈਮ ਹੀ ਨਹੀਂ ਹੁੰਦਾ ਕਿ ਆਪਣੇ ਘੋੜੇ ਕੋਲ ਜਾਣ, ਘੋੜੇ ਨੂੰ ਕੋਈ ਹੱਥ ਫੇਰਨ, ਪਿਆਰ ਕਰਨ, ਹਨਾ ਹੁੰਦਾ ਇਦਾਂ
ਬਿਲਕੁਲ ਜੀ, ਬਿਲਕੁਲ ਨਹੀਂ ਜਾਣਾ ਚਾਹੀਦਾ। ਨਹੀਂ ਚਲੋ ਕਦੋਂ ਵੀ ਭਾਵੇਂ ਬੱਚਾ ਆਵੇ ਜਾਂ ਕੋਈ ਵੱਡਾ ਆਵੇ, ਕੋਈ ਨਾ ਕੋਈ ਚੀਜ਼ ਘੋੜੇ ਨੂੰ ਖਵਾਓ, ਉਹਦਾ ਪਿਆਰ ਵਧੇ ਜੀ।
ਜੀ। ਜੀ ਪਿਆਰ ਕਰੋ ਜੀ।
ਭਾਵੇਂ ਕੋਈ ਗੁੜ ਦੋ, ਕੋਈ ਵੀ ਚੀਜ਼ ਆਪਣੇ ਮੰਨ ਲਓ ਹੱਥ 'ਚ, ਭਾਵੇਂ ਹੱਥ ਫੇਰ ਉਹਨੂੰ ਆਣ ਕੇ ਆਵਾਜ਼ ਮਾਰੋ, ਉਹਦਾ ਪਿਆਰ ਵੱਧਦਾ ਹੈ।
ਹਾਂਜੀ, ਪਿਆਰ ਵਧਦਾ। ਹੁਣ ਆਪਾਂ ਬੰਦੇ ਤਾਂ ਜ਼ਰੂਰ ਕੰਮ ਤੇ ਆਪਣਾ ਸਹਿਯੋਗੀ ਭਰਾ ਨਾਲ ਰੱਖੇ ਹੁੰਦੇ ਆ, ਤੇ ਆਪ ਤੁਸੀਂ ਵੀ ਚਲੋ ਮੁਲਾਜ਼ਮ ਹੋ, ਡਿਊਟੀ ਤੇ ਜਾਂਦੇ ਹੋ, ਡਿਊਟੀ ਤੋਂ ਆਉਂਦੇ ਹੋ, ਘਰ ਆ ਕੇ ਆਪਦੇ ਪਰਿਵਾਰ ਨੂੰ, ਬੱਚਿਆਂ ਨੂੰ ਤਾਂ ਮਿਲਣਾ ਹੁੰਦਾ 10 ਮਿੰਟ, ਉਦੋਂ ਘੋੜੇ ਕੋਲ ਆ ਕੇ ਵੀ ਥੋੜਾ ਹੱਥ <laughs>
ਬਿਲਕੁਲ ਬਿਲਕੁਲ ਜੀ, ਬਿਲਕੁਲ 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 ਜੀ। ਨਾ ਨਾ, ਬੱਚਿਆਂ ਕੋ ਨਹੀਂ ਮੈਂ ਪਹਿਲਾਂ ਜਾਂਦਾ ਜੀ। ਮਤਲਬ ਮੈਂ ਪਰਲੇ ਬੰਨੇ ਔਰ ਕੋ ਰੁਦਾਸ਼ ਕੋ ਉਹਨਾਂ ਨੂੰ ਆਵਾਜ਼ ਮਾਰਨੀ ਆ, ਤੇ ਫੇਰ ਮੈਂ ਜਦੋਂ ਘਰੇ ਆਉਣਾ ਵਾ, ਮੈਂ ਇਹਨੂੰ ਆਵਾਜ਼ ਮਾਰਨੀ ਆ ਡਾਲਰ।
ਪਹਿਲਾਂ ਇੱਧਰ ਜਾਣਾ, ਇਹਨੂੰ ਆਵਾਜ਼ ਮਾਰਨੀ
ਠੀਕ ਹੈ ਜੀ। ਇਹਨੇ ਮੇਰੇ ਕੋਲ ਆਉਣਾ ਭੱਜੇ, ਮਤਲਬ ਪੂਰਾ ਇਹਨੇ ਹੰਗਾਰਾ ਦੇਣਾ ਵਾ ਕਿ ਮੈਂ ਇਹਨੇ ਬੜਕ ਮਾਰਨੀ ਆ, ਤੇ ਇਹਨੇ ਮੇਰੇ ਨਾਲ ਪੂਰਾ ਮਤਲਬ ਗੱਲ ਵਕੜੀ, ਮੈਨੂੰ ਚੱਟਣਾ ਇਹਨੇ, ਚੱਟ ਕੇ ਤੇ ਫੇਰ ਮਤਲਬ ਮੈਂ ਕਹਿਣਾ ਮੈਂ ਚੱਲਿਆ ਹੋਣਾ।
ਵੀ ਪਤਾ ਲੱਗ ਗਿਆ ਵੀ ਆ ਗਏ ਆ, ਮਿਲਣਾ, ਫੇਰ ਜਾਣਾ ਪਰਿਵਾਰ ਨੂੰ ਮਿਲਣ।
ਹਾਂ, ਫੇਰ ਮੈਂ ਉੱਤੇ ਜਾਣਾ ਜੀ।
<laughs> ਹਾਂ ਬਿਲਕੁਲ ਦੋਸਤੋ, ਤੁਸੀਂ ਜਿਵੇਂ ਗੱਲ ਸੁਣੀ ਹੈ ਜੀ ਬਾਊ ਪਹਿਲਵਾਨ ਜੀ ਹੋਣਾ ਦੀ ਕਿ ਪਿਆਰ, ਲਗਾਵ ਤੇ ਸਨੇਹ ਜਿੰਨਾ ਜ਼ਿਆਦਾ ਤੁਸੀਂ ਆਪਦੇ ਪਰਿਵਾਰ ਨੂੰ ਕਰਦੇ ਹੋ, ਜੇ ਘੋੜਿਆਂ ਨੂੰ ਵੀ ਕਰੋ, ਘੋੜੇ ਤੁਹਾਡੇ ਪਰਿਵਾਰ ਨਾਲੋਂ ਤੁਹਾਨੂੰ ਜ਼ਿਆਦਾ ਮੋਹ ਦਿੰਦੇ ਆ, ਤੁਹਾਡਾ ਇੰਤਜ਼ਾਰ ਕਰਦੇ ਰਹਿੰਦੇ ਆ।
ਬਿਲਕੁਲ ਬਿਲਕੁਲ ਜੀ, ਦਿੰਦੇ ਬਿਲਕੁਲ
ਤੁਹਾਡੇ ਬੱਚਿਆਂ ਨੂੰ ਵੀ ਕਈ ਵਾਰੀ ਪਤਾ ਨਹੀਂ ਲੱਗਦਾ ਵੀ ਡੈਡੀ ਆ ਗਏ, ਉਹ ਅੰਦਰ ਹੁੰਦੇ ਨੇ, ਪਰ ਤੁਹਾਡੀ ਘਰ ਤੋਂ ਬਾਹਰ ਹੀ ਹੁੰਦੇ ਹੋ ਨਾ, ਘੋੜੇ ਨੂੰ ਪਤਾ ਨਹੀਂ ਕਿਵੇਂ ਕੋਈ ਸਮੈਲ ਆਉਂਦੀ ਹੈ ਜਾਂ ਆਵਾਜ਼ ਆਉਂਦੀ ਹੈ, ਦੂਰੋਂ ਹੀ ਪਤਾ ਲੱਗ ਜਾਂਦਾ ਵੀ ਮੇਰਾ ਮਾਲਕ ਆ ਗਿਆ, ਅੰਦਰੋਂ ਆਵਾਜ਼ ਦੇਣੀ ਸ਼ੁਰੂ ਕਰ ਦਿੰਦੇ ਆ
ਬਿਲਕੁਲ। ਵੇਖੋ ਭਾਜੀ, ਹੁਣ ਇਹ ਚੰਗੀਆਂ ਲੈਣਾ ਵਾ ਘੋੜੇ, ਮੰਨ ਲਓ ਦੋਵੇਂ, ਉਹ ਵੀ ਚੰਗਾ ਇਹ ਵੀ।
ਜੀ।
ਤੇ ਜੇ ਆਪਾਂ ਕਹੀਏ ਕਿ ਆਪਾਂ ਨੀਲੀ ਘੋੜੀ ਤੇ ਜਾਂ ਚੰਬੀ ਦੇ ਬੱਚਾ ਲੈ ਗਏ, ਆਪਾਂ ਗਾਂਹ ਲੱਖਾਂ ਦਾ ਵੇਚਣਾ ਵਾ, ਤੇ ਮਾੜਾ ਬੰਦਾ ਵੀ ਆਪਣਾ ਜਿਹੜਾ ਵਾ ਉਹ ਤਰੱਕੀ ਕਰ ਸਕਦਾ ਹੈ।
ਹੂੰ ਹੂੰ ਕੀ ਬਾਤ।
ਠੀਕ ਹੈ ਜੀ। ਵੇਖੋ ਮੈਂ ਇੱਕ ਜਨਰਲ ਫੀਸ ਰੱਖੀ ਹੈ, ਮੈਂ ਨਹੀਂ ਕਿ ਕਹਾਂ ਉਹ ਅਲੀਸ਼ਾਨ ਦਾ ਵਾ, ਇਹ ਸਮੁੰਦਰ ਦਾ, ਮੈਂ ਬਿਲਕੁਲ ਨੋਰਮਲ ਫੀਸਾਂ ਰੱਖੀਆਂ ਕਿ ਜਿਹੜਾ ਮਾੜਾ ਬੰਦਾ ਵੀ ਗਾਂਹ ਤਰੱਕੀ ਜਾ ਜੇ।
ਹੂੰ ਹਾਂਜੀ।
ਤੇ ਇਹ ਨਹੀਂ ਕਿ ਆਪਾਂ ਲੱਖ ਰੁਪਈਆ ਫੀਸ ਰੱਖ ਦਈਏ ਤੇ ਲੱਖ ਦਾ ਗਾਂਹ ਉਹਦਾ ਵਿਚਾਰੇ ਦਾ ਜਾਨਵਰ ਨਾ ਵਿਕੇ, ਤੇ ਫਿਰ ਗੱਲ ਬਣਦੀ ਨਹੀਂ।
ਨਹੀਂ, ਬੜੀ ਸੋਹਣੀ ਗੱਲ ਦੱਸੀ ਹੈ ਜੀ ਇਹਨਾਂ ਨੇ ਵੀ ਜੇ ਕੋਈ ਚਾਹੁੰਦਾ ਕਿ ਸਾਡੇ ਫਾਰਮ ਤੇ ਸਾਡੇ ਘਰਾਂ 'ਚ ਆਮ ਜ਼ਿਮੀਂਦਾਰ ਲੋਕ, ਕਿਸਾਨ ਲੋਕ ਜਿਹੜੇ ਇੱਕ ਇੱਕ ਦੋ ਦੋ ਘੋੜੀਆਂ ਰੱਖਦੇ ਆ, ਉਹਨਾਂ ਦਾ ਵੀ ਸ਼ੌਂਕ ਹੁੰਦਾ ਕਿ ਸਾਡੇ ਫਾਰਮ ਤੇ ਚੰਗੀ ਚੀਜ਼ ਪੈਦਾ ਹੋਵੇ।
ਹਾਂ, ਆਹ ਗੱਲ ਕਹਿੰਦੇ ਜੀ। ਹਾਂ ਬਿਲਕੁਲ ਬਿਲਕੁਲ ਜੀ। ਮਤਲਬ ਜੇ ਉਹ ਕਹਿਣ ਕਿ ਸਮੁੰਦਰ ਦਾ ਪੋਤਾ ਏ, ਅਲੀਸ਼ਾਨ ਦਾ ਪੋਤਾ ਏ ਸਾਡੇ ਘਰ ਜੀ, ਮਤਲਬ ਕਿ ਕਹਿਣ ਉਹ ਕਿ ਮੈਂ ਮਤਲਬ Seerat Stud Farm ਤੇ ਘੋੜਾ ਵਾ, ਇਹ ਅਲੀਸ਼ਾਨ ਦਾ ਪੋਤਾ ਜੀ ਜਾਂ ਪੋਤੀ ਆ, ਜਾਂ ਇਹ ਸਮੁੰਦਰ ਦਾ ਹੁਣ ਗਾਂਹ ਪੋਤਾ ਜੀ।
ਹਾਂ, ਕਿਆ ਬਾਤ ਹੈ। ਹੁਣ ਜੀ, ਕਿਆ ਬਾਤ, ਕਿਆ ਬਾਤ,
ਮੈਨੂੰ ਪੈਸੇ ਨਾਲ ਕੋਈ ਨਹੀਂ ਆ, ਮੈਂ ਇੱਥੇ ਮੇਰੇ ਬੜੇ ਸੱਜਣ ਮਿੱਤਰ ਆਉਂਦੇ ਆ, ਮੈਂ ਕਦੀ ਕਿਸੇ ਨੂੰ ਕਿਹਾ ਹੀ ਨਹੀਂ ਫੀਸ, ਬਸ ਜੋ ਦੇਤਾ ਠੀਕ ਹੈ ਜੀ, ਕੋਈ ਗੱਲ ਨਹੀਂ ਹੈ ਜੀ।
ਠੀਕ ਹੈ, ਕਿਆ ਬਾਤ ਹੈ। ਇਹ ਬੜੀ ਵੱਡੀ ਗੱਲ ਹੈ ਜੀ, ਇਹ ਸ਼ੌਂਕ ਹੁੰਦਾ ਹਰ ਬੰਦੇ ਦੇ ਮਨ 'ਚ।
ਤੇ ਬਿਲਕੁਲ ਬਿਲਕੁਲ ਮੈਂ ਹੁਣ ਉਹਦੇ ਕੋਲ ਕਰਾਈ ਸੀ ਸੁਖਵੀਰ ਕੋ ਵੀਡੀਓ, ਤੇ ਮੇਰੇ ਕੋਲ ਕਈ ਸੱਜਣ ਆਏ ਹੁਣ ਮੰਨ ਲਓ ਘੋੜੀਆਂ ਮੇਡ ਕਰਾਈਆਂ ਇਹ ਤੋਂ ਡਾਲਰ ਤੋਂ ਵੀ, ਉਹ ਕਹਿੰਦੇ ਕਿ ਸਾਨੂੰ ਨਾ ਦੂਰ ਬਹੁਤ ਪੈਂਦਾ ਜੀ, ਤੇ ਕਿਰਾਇਆ ਭਾੜਾ ਸਾਡਾ ਲੱਗ ਜਾਂਦਾ 6000 7000 8000 ਲੱਗ ਜਾਂਦਾ।
ਹਾਂਜੀ ਜੀ, ਅੱਛਾ, ਹਾਂ ਜੀ, ਬਿਲਕੁਲ ਬਿਲਕੁਲ।
ਤੇ ਫਿਰ ਉਹਨਾਂ ਵੀਰਾਂ ਨੂੰ ਮਤਲਬ ਮੈਂ 21,000 ਫੀਸ ਰੱਖੀ ਸੀ। ਮੈਂ ਹੁਣ ਮਤਲਬ ਉਹਨਾਂ ਆਹ ਵੀਡੀਓ ਦੇ ਵਿੱਚ ਆਪਾਂ ਫੀਸ ਹੀ 15,000 ਕਰ ਦੇਣੀ, ਅਗਲੇ ਦਾ ਕਿਰਾਇਆ ਵੀ ਲੱਗ ਜੇ, ਜੋ ਮਰਜ਼ੀ ਹੋ ਜੇ, ਸਾਰਿਆਂ ਦਾ ਵਿੱਚ ਹੀ ਆ ਜਾਊਗਾ ਜੀ।
ਕਿਆ ਬਾਤ, ਕਿਆ ਬਾਤ।
ਠੀਕ ਹੈ ਜੀ। ਮਤਲਬ ਜਿਹੜਾ ਆਪਾਂ ਨੂੰ ਵੀਰ ਕਹਿੰਦਾ ਨਾ ਮੈਂ ਬਠਿੰਡੇ ਆਉਣਾ ਜੀ, ਮੁਕਤਸਰ ਆਉਣਾ ਜਾਂ ਕਿਸੇ ਹੋਰ ਏਰੀਏ 'ਚ ਆਉਣਾ, ਮੇਰਾ ਕਿਰਾਇਆ ਲੱਗਦਾ ਜੀ ਇੰਨਾ, ਆਪਾਂ ਫੀਸ ਹੀ 15,000 ਕਰ ਦੇਣੀ ਹੈ ਜੀ।
ਹੂੰ ਹੂੰ ਪਹਿਲਾਂ ਆਪਾਂ ਵੀਡੀਓ 'ਚ 21,000 ਰੁਪਏ ਦੱਸੀ ਆ, ਤੇ ਹੁਣ 21,000 ਤੋਂ ਘਟਾ ਕੇ ਆਪਾਂ 15,000 ਹੀ ਕਰਤੀ ਆ, ਵੀ ਦੂਰ ਵਾਲੇ ਆਉਣ ਨੂੰ ਵੀ ਕੋਈ ਮੁਸ਼ਕਲ ਨਾ ਆਵੇ।
21,000 ਕਿਹਾ ਸੀ ਨਾ ਆਪਾਂ, ਹੁਣ ਫੀਸ 15,000 ਜਿਹੜੀ ਡਾਲਰ ਕਰਦੇ 15,000 ਹੀ ਕਰਨੇ, ਕੋਈ ਮੁਸ਼ਕਲ ਨਾ ਆਵੇ ਜੀ।
ਤੇ ਬੜੀ ਸੋਹਣੀ ਗੱਲ ਹੈ ਜੀ, ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਜੀ ਪਹਿਲਵਾਨ ਜੀ ਹੁਣਾਂ ਨੇ ਕਿ 15,000 ਰੁਪਇਆ ਐਡੇ ਚੰਗੇ ਨੁਕਰੇ ਘੋੜੇ ਦੀ ਫੀਸ ਕਰਤੀ ਹੈ।
ਬਿਲਕੁਲ ਜੀ,
ਇਹ ਬਹੁਤ ਚੰਗਾ ਸਾਡੇ ਸਾਰੇ ਭਰਾਵਾਂ ਲਈ, ਜੇ ਅਸੀਂ ਨੁਕਰੇ ਘੋੜੇ ਆਪਦੇ ਫਾਰਮਾਂ ਤੇ ਪੈਦਾ ਕਰਨਾ ਚਾਹੁੰਦੇ ਆ, ਤੇ ਇਹ ਜਿਹੜਾ ਡਾਲਰ ਹੈ ਸਮੁੰਦਰ ਘੋੜੇ ਦਾ ਬੱਚਾ ਹੈ, ਤੇ ਉਧਰੋਂ ਚੇਤਕ ਦਾ ਮਾਂ ਦਾ ਜਿਹੜਾ ਚੇਤਕ ਦੀ ਮਾਂ ਹੈ ਤੇ ਉਹਦੀ ਬੱਚੀ ਦਾ ਅਗਾਂਹ ਬੱਚਾ ਹੈ, ਤੇ ਖਾਨਦਾਨ ਦੋਵੇਂ ਪਾਸਿਓਂ ਚੰਗਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਤੇ ਜ਼ਰੂਰ ਆਪਾਂ ਇਸ ਡਾਲਰ ਘੋੜੇ ਤੋਂ ਸੇਵਾ ਲਈਏ, ਇਹ ਤੋਂ ਸਰਵਿਸ ਲਈਏ, ਆਪਦੇ ਘੋੜੀਆਂ ਆਪਦੀਆਂ ਮਿਲਾ ਕੇ ਚੰਗੇ ਬੱਚੇ ਪੈਦਾ ਕਰੀਏ।
ਬਿਲਕੁਲ ਬਿਲਕੁਲ ਵੀਰ ਜੀ,
ਤੇ ਚੰਗੀ ਬਲੱਡ ਲਾਈਨ ਦੇ ਦੋਨੇ ਘੋੜੇ ਨੇ ਜੀ, ਰੁਦਰਾਕਸ਼ ਮਾਰਵਾੜੀ ਤੇ ਨੁਕਰਾ ਡਾਲਰ।
ਹਾਂਜੀ ਬਿਲਕੁਲ ਬਿਲਕੁਲ ਭਾਜੀ।
ਤੇ ਪਹਿਲਵਾਨ ਜੀ ਬੜਾ ਚੰਗਾ ਲੱਗਾ ਤੁਹਾਡਾ ਜੇ ਘੋੜਾ ਵੇਖਿਆ, ਦੂਜਾ ਘੋੜਾ ਵੀ ਤਿਆਰ ਹੈ, ਡਾਲਰ ਵੀ ਤਿਆਰ ਹੈ, ਤੇ ਮਜ਼ਾ ਆਇਆ।
ਦੂਜੇ ਦੀ ਵੀ ਆਪਾਂ 31 ਰੱਖੀ ਸੀ ਨਾ ਫੀਸ, ਉਹਦੇ 'ਚ ਵੀ ਕਰਦੇ ਆ ਵੀਰ ਨਾ, ਮੰਨ ਲਓ ਰਾਜਸਥਾਨ ਨੂੰ ਵੀਰਾਂ ਦੇ ਬੜੇ ਫੋਨ ਆਉਂਦੇ ਆ, ਸਾਡਾ ਕਿਰਾਇਆ ਲੱਗਦਾ ਵੱਧ।
ਹਾਂਜੀ ਹਾਂਜੀ,
ਆਪਾਂ ਉਹ ਵੀਰਾਂ ਨੂੰ ਕਹਿ ਤਾ ਮੰਨ ਲਓ ਜਿਹੜਾ ਕਿਰਾਇਆ ਲੱਗਦਾ ਤੁਹਾਡਾ 6000, ਆਪਾਂ 31 ਸੀ ਨਾ, ਆਪਾਂ ਉਹਦੀ ਵੀ 25 ਕਰਤੀ ਹੈ ਜੀ, ਤੁਹਾਡਾ ਕਿਰਾਇਆ ਵਿੱਚੋਂ ਮਾਫ ਹੈ ਜੀ।
ਵਾਹ
ਮਤਲਬ ਜਿਹੜੀ 31 ਸੀ ਨਾ, 31 ਤੋਂ ਆਪਾਂ 25 ਕਰਤਾ, ਹੁਣ ਤੁਹਾਡਾ ਕਿਰਾਇਆ 10 ਲੱਗ ਜੇ, 5 ਲੱਗ ਜੇ, ਆਪਾਂ ਨੂੰ ਉਹਨਾਂ ਨਹੀਂ ਤੁਸੀਂ ਆਣ ਕੇ ਕਹਿਣਾ ਕਿ ਆਪਣਾ ਕਿਰਾਇਆ ਜ਼ਿਆਦਾ ਲੱਗਦਾ, ਤੇ ਆਪਾਂ ਮਤਲਬ 25 ਲਵਾਂਗੇ।
ਵਾਹ, 31,000 ਦਾ 25,000 ਰੁਪਇਆ ਕਰਤਾ। ਹੂੰ ਹੂੰ ਕਿਆ ਬਾਤ, ਕਿਆ ਬਾਤ, ਉਹਦੀ ਫੀਸ ਵੀ ਘਟਾਤੀ।
ਠੀਕ ਹੈ ਜੀ। ਤੁਹਾਡਾ ਕਿਰਾਇਆ ਹੁਣ 10 ਲੱਗ ਜੇ, 5 ਲੱਗ ਜੇ, ਤੁਸੀਂ ਹੁਣ ਇਹ ਨਹੀਂ ਕਹਿਣਾ ਕਿ ਹੁਣ ਆਪਣਾ ਦੂਰੋਂ ਆਏ ਆ ਤੇ ਸਾਡਾ ਕਿਰਾਇਆ ਜ਼ਿਆਦਾ ਲੱਗਦਾ ਜੀ, ਹਨਾ।
ਹੂੰ ਆ ਗਏ
ਆਪਾਂ ਮਾਰਵਾੜੀ ਦੀ 25 ਕਰਤੀ ਹੈ ਜੀ, ਇਹਦੀ ਆਪਾਂ 15 ਕਰਤੀ।
15 ਕਰਤੀ ਹੈ।
ਤੁਹਾਡਾ ਹੁਣ 10,000 ਕਿਰਾਇਆ ਲੱਗ ਜੇ, 20 ਲੱਗ ਜੇ, ਹੁਣ ਆਪਾਂ ਉਹਦੇ ਚੋਂ ਨਹੀਂ ਘੱਟ ਕਰ ਸਕਦੇ ਜੀ।
ਹੂੰ ਠੀਕ ਹੈ,
ਤੇ ਹੁਣ ਆਪਣੇ ਭਰਾਵਾਂ ਨੂੰ ਵੀ ਇੱਕ ਪਿਆਰ ਕਰਕੇ ਕੀਤਾ ਵਾ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਫੀਸਾਂ ਕਿੰਨੀਆਂ ਕਿੰਨੀਆਂ ਰੱਖੀਆਂ ਪਈਆਂ ਜੀ।
ਮੁਫਤੀ ਸੇਵਾ ਹੋ ਗਈ ਹਿਸਾਬ ਨਾਲ ਕਿ ਐਡੇ ਚੰਗੇ ਘੋੜੇ ਦਾ ਜੋ ਤੁਸੀਂ ਬੱਚਾ ਲੈਣਾ ਤੇ 25,000 ਕੋਈ ਗੱਲ ਨਹੀਂ, ਪਰ ਬੱਚਾ ਤੁਹਾਡਾ ਚੰਗੀ ਕੀਮਤ ਆਊਗਾ, ਜ਼ਰੂਰੀ ਹੈ ਜੀ।
ਮੁਫਤ ਬਿਲਕੁਲ, ਕੋਈ ਗੱਲ ਨਹੀਂ ਜੀ, ਮਹਾਰਾਜ ਦਿੱਤਾ ਵੇਖੋ, ਕੋਈ ਗੱਲ ਨਹੀਂ। ਹਾਂਜੀ ਵੇਖੋ ਜੀ ਬੱਚਾ ਕਿਵੇਂ ਦਾ। ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਜੀ।
ਤੇ ਭਲਵਾਨ ਜੀ ਬਹੁਤ ਚੰਗਾ ਲੱਗਾ ਤੁਸੀਂ ਇੰਨਾ ਸਮਾਂ ਦਿੱਤਾ, ਤੇ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਨਹੀਂ ਨਹੀਂ, ਕੋਈ ਧੰਨਵਾਦ ਜੀ ਵੀਰ ਜੀ।
ਕੋਈ ਹੋਰ ਦਰਸ਼ਕਾਂ ਨੂੰ ਜਾਂਦੇ ਜਾਂਦੇ ਕੋਈ ਗੱਲ ਘੋੜਿਆਂ ਸੰਬੰਧੀ ਜਾਂ ਆਪਣੇ ਫਾਰਮ ਸੰਬੰਧੀ ਦੱਸਣਾ ਚਾਹੋ ਤੇ ਆਪਾਂ ਲਾਸਟ।
ਨਹੀਂ ਕੋਈ ਗੱਲ ਨਹੀਂ ਵੀਰ ਜੀ, ਮੈਂ ਤਾਂ ਕਹਿੰਦਾ ਕਿ ਸ਼ੌਂਕ ਕੋਈ ਵੀ ਜਿਹੜਾ ਪਾਓ, ਜਿਹੜਾ ਮਤਲਬ ਸਮਾਜ ਨੂੰ ਚੰਗਾ ਲੱਗੇ, ਤੁਹਾਡੇ ਮਾਂ ਪਿਓ ਨੂੰ ਚੰਗਾ ਲੱਗੇ।
ਜੀ।
ਸ਼ੌਂਕ ਕੋਈ ਇਹੋ ਜਿਹਾ ਨਾ ਪਾਓ ਕਿ ਜਿਹਦੇ 'ਚ ਤੁਹਾਡੇ ਮਾਂ ਪਿਓ ਦਾ ਸਿਰ ਨੀਵਾਂ ਹੋਵੇ ਤੇ ਜਾਂ ਤੁਹਾਡੇ ਇਲਾਕੇ ਦਾ ਨਾਂ ਨੀਵਾਂ ਹੋਵੇ। ਸ਼ੌਂਕ ਇਹੋ ਜਿਹਾ ਪਾਓ ਕਿ ਜਿਹਦੇ 'ਚ ਤੁਹਾਡੀ ਚੜ੍ਹਦੀ ਕਲਾ ਰਵੇ ਜੀ।
ਕੀ ਬਾਤ।
ਮਤਲਬ ਕਿ ਤੁਹਾਡਾ ਬੂਹਾ ਕੋਈ ਖੜਕਾਵੇ, ਆਣ ਕੇ ਆਵਾਜ਼ ਮਾਰੇ, ਕਿ ਤੁਹਾਨੂੰ ਕਿਸੇ ਦਾ ਡਰ ਨਾ ਹੋਵੇ ਕਿ ਮੈਂ ਕੋਈ ਗਲਤ ਕੰਮ ਕੀਤਾ ਵਾ, ਕਿ ਮੈਨੂੰ ਕਿਸੇ ਚੀਜ਼ ਦਾ ਡਰ ਆ।
ਡਰ ਹੈ, ਕੀ ਬਾਤ।
ਕੰਮ ਦਾ ਸ਼ੌਂਕ ਇਹੋ ਜਿਹਾ ਪਾਓ ਕਿ ਜਿਹੜਾ ਤੁਹਾਨੂੰ ਕਿਸੇ ਚੀਜ਼ ਦਾ ਡਰ ਨਾ ਰਵੇ।
ਕੀ ਬਾਤ।
ਮਤਲਬ ਗੱਲ
ਬੜੀ ਸੋਹਣੀ ਗੱਲ ਹੈ ਜੀ। ਜਦੋਂ ਘੋੜਿਆਂ ਦਾ ਸ਼ੌਂਕ ਹੈ, ਇਹਦੇ ਨਾਲ ਆਪਦੇ ਬੱਚੇ ਵੀ ਰੁੱਝੇ ਰਹਿੰਦੇ ਆ ਜੀ, ਉਹਨਾਂ 'ਚ ਵੀ ਸ਼ੌਂਕ ਬਣਦਾ।
ਹਰ ਇੱਕ ਦਾ ਚਲੋ ਨਸ਼ੇ ਪੱਤੇ ਤੋਂ ਬੰਦਾ ਬਚਿਆ ਰਹਿੰਦਾ ਵਾ, ਆਪਣਾ ਆਣ ਕੇ ਧਿਆਨ ਦਿੰਦੇ ਆ, ਇਹਨਾਂ ਨਾਲ ਮੋਹ ਪਿਆਰ ਰਹਿੰਦਾ, ਆਪਣਾ ਟਾਈਮ ਐਕਸਪੈਂਡ ਹੁੰਦਾ ਵਾ।
ਫਿਕਰ ਹੁੰਦਾ ਜੀ ਇਹਨਾਂ ਦਾ। ਫ੍ਰੀ ਟਾਈਮ ਜਦੋਂ ਵੀ ਆਪਾਂ ਆਪਣੇ ਬੱਚੇ ਸਕੂਲੋਂ ਆਉਂਦੇ ਆ, ਜਦੋਂ ਉਹਨਾਂ ਦਾ ਫ੍ਰੀ ਟਾਈਮ ਹੁੰਦਾ, ਉਹਨਾਂ ਦਾ ਦਿਲ ਕਰਦਾ ਘੋੜੇ ਕੋਲ ਚੱਲੀਏ।
ਮੈਂ ਕਿਹਾ ਜਾਣ ਕੇ ਆਪਣੀਆਂ ਰੀਲਾਂ ਰੂਲਾਂ ਬਣਾਉਂਦੇ ਰਹਿੰਦੇ ਆ। ਮਤਲਬ ਇਹਨੇ ਜਦੋਂ ਕਦੇ ਡਾਲਰ ਦੀ ਵੀ ਰੀਲ ਬਣਾਉਂਦੇ ਜਾਂ ਉਹਦੀ ਬਣਾਉਂਦੇ ਆ, ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਡੀ ਫੋਟੋ ਖਿੱਚਣ ਲੱਗੇ ਆ, ਤੇ ਮਤਲਬ ਇਹਨਾਂ ਵਧੀਆ ਖਲੋਣਾ ਜੀ, ਬਿਲਕੁਲ ਬਿਲਕੁਲ।
ਘੋੜੇ ਵੀ ਸਿੱਖ ਗਏ ਆ ਜੀ। ਘੋੜੇ ਵੀ ਸਿੱਖ ਗਏ ਜੀ। ਬੜਾ ਵਧੀਆ ਲੱਗਾ ਜੀ।
ਬਾਕੀ ਇਹ ਆ ਕਿ ਚਲੋ ਮਾਝਾ ਦੁਆਬਾ ਕੋਈ ਵੀ ਮੇਰਾ ਵੀਰ ਸੱਜਣ ਜਦੋਂ ਮਰਜ਼ੀ ਆਵੇ, ਜੀ ਆਇਆਂ ਨੂੰ, ਕੋਈ ਗੱਲ ਨਹੀਂ ਜੀ। ਆਪਾਂ ਤੇ ਫੀਸ ਬਿਲਕੁਲ ਹੀ ਨਾਰਮਲ ਕਰਤੀ ਆ।
ਨਹੀਂ, ਬਹੁਤ ਬਹੁਤ ਵਧੀਆ ਲੱਗਿਆ ਜੀ। ਤੇ ਠੀਕ ਹੈ ਦੋਸਤੋ, ਫੇਰ ਮਿਲਾਂਗੇ ਇੱਕ ਨਵੀਂ ਵੀਡੀਓ 'ਚ ਇੱਕ ਨਵੀਂ ਜਾਣਕਾਰੀ ਲੈ ਕੇ। ਅੱਜ ਤੁਹਾਨੂੰ ਦਿਖਾਇਆ ਜੀ Seerat Stud Farm, ਪਿੰਡ ਰੋੜਾਂ ਵਾਲੀ ਤੋਂ ਨੇੜੇ ਵਾਹਗਾ ਬਾਰਡਰ, ਅੰਮ੍ਰਿਤਸਰ ਦਾ ਘੋੜਾ ਡਾਲਰ, ਤੇ ਨਾਲ ਦਿਖਾਇਆ ਜੀ ਮਾਰਵਾੜੀ ਰੁਦਰਾਕਸ਼। ਤੇ ਇੰਤਜ਼ਾਰ ਕਰਾਂਗੇ ਤੁਹਾਡੇ ਕਮੈਂਟਾਂ ਦਾ। ਵੀਡੀਓ ਵੇਖ ਕੇ ਕਮੈਂਟ ਜ਼ਰੂਰ ਕਰਿਓ ਕਿਵੇਂ ਲੱਗਾ ਤੁਹਾਨੂੰ ਡਾਲਰ ਘੋੜਾ। ਫਿਰ ਮਿਲਾਂਗੇ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰ।